ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਜੇ ਮਿਹਨਤ ਦੀ ਗੱਲ ਕਰੀਏ, ਜਿਹੜੇ ਮਿਹਨਤਕਸ਼ ਲੋਕ ਨੇ ਭਰਾਵੋ, ਉਹੀ ਇਤਿਹਾਸ ਲਿਖਦੇ ਨੇਗੇ। ਰੰਗਰੇਟੇ ਗੁਰੂ ਕੇ ਬੇਟੇ ਬਾਬਾ ਗੁਰੂ ਰਵਿਦਾਸ ਜੀ ਮਹਾਰਾਜ ਫੁਲਵਾੜੀ ਦੇ ਵਿੱਚੋਂ ਇਹ ਅੱਜ ਕੌਮਾਂ, ਇਹ ਕੌਮਾਂ ਨੇ ਇਤਿਹਾਸ ਲਿਖੇ ਨੇ ਭਰਾਵੋ। ਇਹ ਅੱਜ ਕੌਮਾਂ ਸਭ ਤੋਂ ਵੱਧ ਮਿਹਨਤ ਕਰ ਰਹੀਆਂ ਨੇਗੀਆਂ। ਵਿੱਚ ਕੀ ਆ, ਪਿੰਡਾਂ ਦੇ ਵਿੱਚ ਇਹੋ ਜਿਹੇ ਪਹਾੜੀ ਰਾਜੇ ਹੁੰਦੇ ਨੇਗੇ, ਉਹ ਸਮਝਦੇ ਨੇਗੇ ਵੀ ਇਹ ਤਾਂ ਇਕੱਲੇ ਸਾਡੇ ਖੋਲਿਆਂ 'ਚ ਹੱਥ ਮਾਰਨ ਜੋਗੀ ਨੇ। ਭਰਾਵੋ, ਤੁਹਾਨੂੰ ਇੱਕ ਮੈਂ ਅੱਜ ਮਿਸਾਲ ਦਿਖਾਉਣਾ ਗਾ, ਜਿਹੜੇ ਪਿੱਛੇ ਬੱਚੇ ਝੋਨਾ ਲਾ ਰਹੇ ਨੇਗੇ, ਪਰਮਾਤਮਾ ਇਹਨਾਂ ਦੀ ਮਿਹਨਤ ਨੂੰ ਚਾਰ ਚੰਨ ਲਾਵੇ। ਤੇ ਮੈਨੂੰ ਦੁੱਖ ਵੀ ਹੋਇਆ, ਖੁਸ਼ੀ ਵੀ ਹੋਈ। ਦੁੱਖ ਇਹ ਹੋਇਆ ਵੀ ਯਾਰ ਬੱਚਿਆਂ ਦੀ ਜਿਹੜੀ ਉਮਰ ਸੀ ਉਹ ਖੇਡਣ ਕੁੱਦਣ ਦੀ, ਪੜ੍ਹਨ ਲਿਖਣ ਲਿਖਣ ਦੀ ਉਮਰ ਸੀਗੀ। ਮੈਂ ਉਹਦੀ ਬੇਟੀ ਨੂੰ ਸਕੂਲ ਛੱਡਣ ਜਾ ਰਿਹਾ ਸੀਗਾ, ਰਸਤੇ ਵਿੱਚ ਦੋ ਬੱਚੇ ਮਿਲੇ। ਉਹ ਕਹਿੰਦੇ ਅੰਕਲ ਸਾਨੂੰ ਬਿਠਾ ਕੇ ਲੈ ਕੇ ਚੱਲੋ ਜੀ। ਮੈਂ ਬਿਠਾ ਲਏ। ਮੈਂ ਕਿੱਧਰ ਪੁੱਤ ਜਾਂਦੇ ਹੋ? ਕਹਿੰਦੇ ਅੰਕਲ ਅਸੀਂ ਤਾਂ ਜੀਰੀ ਲਾਉਣ ਜਾਂਦੇ ਹਾਂ। ਮੈਂ ਕਿੱਥੇ? ਕਹਿੰਦੇ ਉੱਥੇ। ਮੈਂ ਮੈਂ ਤੁਹਾਡੇ ਕੋਲੇ ਆਊਂਗਾ ਮੁੜਦਾ। ਉਹ ਕਹਿੰਦੇ ਅੰਕਲ ਆ ਜਾਓ ਨਾ। ਤੇ ਸਰਕਾਰਾਂ ਜਿਹੜੀਆਂ ਸਾਡੀਆਂ ਗੰਦੀਆਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਨੇਗੀਆਂ ਗਰੀਬਾਂ ਵਾਸਤੇ, ਆਹ ਕਰ ਫਲਾਨਾ ਕਰਤਾ, ਧਮਕਾ ਕਰਤਾ, ਭਰਾਵੋ ਡੱਕਾ ਨਹੀਂ ਕਰਦੇ ਉਹ। ਬਾਕੀ ਤੁਹਾਡੀ ਗੱਲਬਾਤ ਕਰਾਵਾਂਗੇ, ਤੁਸੀਂ ਆਪ ਹੀ ਦੱਸਿਓ। ਆਹ ਬੱਚੇ ਭਰਾਵੋ ਝੋਨਾ ਲਾ ਰਹੇ ਨੇਗੇ। ਚਲੋ ਜਿਵੇਂ ਕਹਿੰਦੇ ਵੀ ਘਾਹ ਦਾ ਘਾਹ ਹੀ ਖੋਤਣਾ ਗਾ। ਤੇ ਤੁਸੀਂ ਦੇਖੋ ਮਿਹਨਤ, ਇਸ ਟਾਈਮ ਦੁਪਹਿਰ ਦੇ ਗਿਆਰਾਂ ਦਾ ਕਰੀਬ ਟਾਈਮ ਆ, ਧੁੱਪ ਆ, ਇਹ ਤੋਂ ਬਾਅਦ ਧੁੱਪ ਹੋਰ ਵਧਣੀ ਆ। ਤੇ ਧੁੱਪ ਤੋਂ ਬਚਣ ਦੇ ਮਾਰੇ ਬੱਚੇ ਚੁੰਨੀਆਂ ਮੂੰਹ ਤੇ ਲਾਈ ਬੈਠੇ ਨੇਗੇ। ਤੇ ਬਾਕੀ ਤੁਹਾਡੀ ਗੱਲ ਕਰਾਵਾਂਗੇ। ਤੁਸੀਂ ਦੇਖੋ ਭਰਾਵੋ, ਆਹ ਪਾਣੀ ਦੇ ਵਿੱਚ ਪੈਰ ਗਲ ਜਾਂਦੇ ਨੇ, ਕਈ ਵਾਰ ਕੱਚ ਵੱਜਦਾ ਪੈਰਾਂ ਦੇ ਵਿੱਚ ਤੇ ਨਹੁੰ ਖਰਾਬ ਹੋ ਜਾਂਦੇ ਨੇ, ਚਮੜੀ ਖਰਾਬ, ਸਕਿਨ ਖਰਾਬ ਹੋ ਜਾਂਦੀ ਆ। ਤੇ ਪਰ ਇਹਨਾਂ ਨੇ ਇਹਨਾਂ ਇਹ ਮਿਹਨਤੀ ਲੋਕਾਂ ਨੇ ਮਿਹਨਤ ਕਰਨੀ ਆ ਭਰਾਵੋ। ਅਸੀਂ ਫਲਾਨਾ ਖਾਂਦੇ ਹਾਂ ਜੀ, ਠੀਕ ਆ, ਗਰੇਵੀ ਮਨਚੂਰੀਅਨ ਵਾਲਾ ਵਿਦ ਰਾਈਸ ਖਾਂਦੇ ਹਾਂ। ਤੁਸੀਂ ਦੇਖੋ ਭਰਾਵੋ, ਇੰਨੀ ਮਿਹਨਤ ਨਾਲ ਤਿਆਰ ਹੁੰਦਾ ਇਹ ਝੋਨਾ। ਆਪਾਂ ਤਾਂ ਪੰਜਾਬੀ ਨੇ ਖਾਣਾ ਨਹੀਂ ਗਾ, ਨਾ ਆਪਾਂ ਬਾਹਲੇ ਖਾਂਦੇ ਆਂਗੇ। ਆਪਾਂ ਬਾਹਰਲੇ ਸਟੇਟਾਂ ਨੂੰ ਮਤਲਬ ਪਾਣੀ ਖਰਾਬ ਕਰਕੇ, ਆਪਦਾ ਨੁਕਸਾਨ ਕਰਕੇ ਉਹਨਾਂ ਦਾ ਫਾਇਦਾ ਕਰ ਰਹੇ ਹੈਗੇ। ਬਾਕੀ ਤੁਹਾਡੀ ਗੱਲ ਕਰਾਊਂਗਾ। ਆਹ ਜਿਹੜੀ ਤੁਸੀਂ ਬੇਟੀ ਦੇਖ ਰਹੇ ਹੋਗੇ, ਇਹ ਬੇਟੀ ਪਲੱਸ ਟੂ ਦੇ ਵਿੱਚ ਪੜ੍ਹ ਰਹੀ ਆ ਤੇ ਡੈਡੀ ਦੀ ਅੱਜ ਤੋਂ ਦਸ ਕੁ ਸਾਲ ਪਹਿਲਾਂ ਡੈਥ ਹੋ ਗਈ। ਦੋ ਛੋਟੇ ਭਰਾ ਨੇ, ਮਾਤਾ ਇਕੱਲੀ ਆ ਕਮਾਊ ਤੇ ਬੱਚੇ ਨਾਲ ਮਿਹਨਤ ਕਰ ਰਹੇ ਨੇਗੇ। ਤੇ ਸਾਡੇ ਪਿੰਡ 'ਚ ਪੜ੍ਹ ਰਹੀ ਆ। ਆਇਆ ਪੁੱਤ ਮੇਰੇ ਕੋਲ ਆਇਆ ਉਰੇ ਓਏ। ਮੈਂ ਕਿਹਾ ਭਰਾਵੋ ਫਿਰ ਮੈਂ ਹੀ ਆਉਣਾ ਬੱਚੇ ਤੁਹਾਡੇ ਕੋਲੇ। ਤੇ ਆਹ ਦੇਖੋ ਭਰਾਵੋ, ਤੁਰਿਆ ਨਹੀਂ ਜਾਂਦਾ ਮੈਥੋਂ ਤਾਂ ਭਰਾਵੋ, ਇੰਨਾ ਜ਼ਿਆਦਾ ਜ਼ਿਆਦਾ ਗਾਰਾ ਗਾ।
ਆਹ ਦੇਖੋ ਜੀ, ਇੰਨੀ ਮਿਹਨਤ ਨਾਲ ਝੋਨਾ ਲਾਉਣਾ ਪੈਂਦਾ ਗਾ। ਕੋਈ ਹੱਥ ਖੜਾ ਕਰਕੇ ਕਹਿ ਦੇ, ਜਿਹੜੇ ਵੱਡੇ ਆਪਦੇ ਆਪ ਨੂੰ ਕਹਿੰਦੇ ਨੇ ਅਸੀਂ ਅਸੀਂ ਤਾਂ ਅਸੀਂ ਆ ਜੀ ਅੰਨਦਾਤੇ। ਭਰਾਵੋ, ਅੰਨਦਾਤੇ ਤਾਂ ਕੋਈ ਹੋਰ ਹੀ ਨੇ। ਆਹ ਲੋਕ ਨੇ ਜਿਹੜੇ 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 ਮਤਲਬ ਕਮਾ ਕੇ ਦੇ ਰਹੇ ਨੇਗੇ। ਅੰਨਦਾਤੇ ਦਾ ਇੱਕ ਨਾਮ ਦੇ ਅੰਨਦਾਤੇ ਨੇ। ਆਹ ਦੇਖੋ, ਆਹ ਬੱਚਾ ਗੁੜੀਆ ਹੈਗੀ ਆ, ਇਹਦੀ ਉਮਰ ਪੰਦਰਾਂ ਸਾਲ ਦੀ, ਪਲੱਸ ਟੂ ਪਲੱਸ ਟੂ 'ਚ ਪੜ੍ਹ ਰਹੀ ਆ। ਖੜਾ ਪੁੱਤ ਓਏ, ਕਿਵੇਂ ਲੱਗਦਾ ਕੰਮ ਕਾਰ ਕਰਨਾ? ਸੌਖਾ ਲੱਗਦਾ, ਔਖਾ ਲੱਗਦਾ?
ਸੌਖਾ ਵੀ, ਔਖਾ ਵੀ।
ਔਖਾ ਵੀ ਹੈ ਨਾ। ਚਲੋ ਕੰਮ ਤਾਂ ਕਰਨੀ ਕਰਨਾ ਨਾ।
ਹਾਂਜੀ।
ਤੇ ਗਰਮੀ ਗੁਰਮੀ ਕਿੰਨੀ ਕੁ ਲੱਗਦੀ ਆ?
ਬਹੁਤ ਹੈਗੀ।
ਤੂੰ ਪੜ੍ਹਦੀ ਕਿੰਨੀ ਵੀ ਪੁੱਤ?
Plus two.
ਅੱਗੇ ਫਿਰ ਕੀ ਕਰਨਾ ਹੁਣ ਤਾਂ ਹੁਣ?
ਬੀ ਏ।
ਬੀਏ ਕਰਨੀ ਆ। ਤੂੰ ਦੱਸੀ ਵੀ ਤੇਰੀ ਬੀਏ ਆਪਾਂ ਮਾਸਟਰ ਸਾਹਿਬ ਕਰਾਵਾਂਗੇ, ਚੰਗਾ?
ਕੋਈ ਨਹੀਂ।
ਉੱਥੇ ਤੇਰੀ ਫੀਸ ਲੈਸ ਕਰਾ ਦਾਂਗੇ।
ਕੋਈ ਨਹੀਂ।
ਠੀਕ ਆ, ਮਿਹਨਤ ਕਰ ਪੁੱਤ। ਭਰਾਵੋ, ਤੁਰਨਾ ਬਹੁਤ ਔਖਾ ਹੈ। ਪੰਗਾ ਤਾਂ ਲੈ ਲਿਆ, ਹੁਣ ਮੈਨੂੰ ਐ ਡਰ ਲੱਗ ਰਿਹਾ ਵੀ ਮੈਂ ਨਿਕਲੂ ਕਿਵੇਂ ਇਹਦੇ ਵਿੱਚੋਂ। ਸਾਡਾ ਪੁੱਤਰ ਆ ਜੀ, ਇਹ ਬੀਏ ਕਰ ਰਿਹਾ ਹੈਗਾ। ਪੁੱਤ, ਕਿੰਨਵੀਂ ਪੜ੍ਹਦਾ ਤੂੰ?
ਬੀਏ ਜੀ।
ਕਿੱਥੇ ਕਰ ਰਿਹਾ?
ਐਸ ਡੀ ਕਾਲਜ ਬਰਨਾਲਾ।
ਠੀਕ ਹੈ। ਤੇ ਕੰਮ ਔਖਾ ਕਿ ਸੌਖਾ?
ਔਖਾ ਹੀ ਹੈ ਜੀ।
ਔਖਾ ਨਾ ਕੰਮ ਨਾ। ਚਲੋ ਕੋਈ ਨਾ, ਜ਼ਿੰਦਗੀ ਸੰਘਰਸ਼ ਕਰਕੇ ਬੰਦਾ ਤਾਂ ਪਹੁੰਚਦਾ। ਕੋਈ ਵੀ ਹੈਗਾ, ਕਿਸੇ ਨੂੰ ਵੀ ਮਤਲਬ ਜਿਹੜੀ ਚੇਅਰ ਆ ਸੌਖੀ ਨਹੀਂ ਮਿਲਦੀ, ਮਿਹਨਤ ਕਰਕੇ ਮਿਲਦੀ ਆ। ਤੇ ਗਰਮੀ ਗੁਰਮੀ ਕਿੰਨੀ ਕੁ ਲੱਗਦੀ ਆ?
ਗਰਮੀ ਤਾਂ ਹੈਗੀ ਹੈ ਜੀ।
ਐਕਸਪੀਰੀਅੰਸ ਕਿਹੋ ਜਿਹਾ ਰਹਿੰਦਾ ਹੈਗਾ?
ਬਸ ਠੀਕ ਹੀ ਹੈ ਜੀ।
ਠੀਕ।
ਫੀਸ ਭਰਨੀ ਆ।
ਫੀਸ ਭਰਨੀ ਆ?
ਹਾਂਜੀ।
ਕਿੰਨੀ ਫੀਸ ਹੈ ਤੇਰੀ?
ਇੱਕੀ ਹਜ਼ਾਰ।
ਇੱਕੀ ਹਜ਼ਾਰ ਰੁਪਏ। ਕਿੰਨੇ ਟਾਈਮ ਦੀ ਆ ਇਹ?
ਸਾਲ ਦੀ।
ਸਾਲ ਦੀ ਇੱਕੀ ਹਜ਼ਾਰ ਫੀਸ ਹੈਗੀ।
ਹਾਂਜੀ।
ਹੁਣ ਤੇਰਾ ਕਿੰਨਵਾਂ ਸਮੈਸਟਰ ਚੱਲਦਾ?
ਸੈਕਿੰਡ ਸੈਕਿੰਡ ਈਅਰ ਹੈ, ਥਰਡ ਸਮੈਸਟਰ ਹੈ।
ਸੈਕੰਡ ਈਅਰ ਆ, ਯਾਨੀ ਕਿ ਥਰਡ ਸਮੈਸਟਰ ਹੈਗਾ। ਫਿਰ ਤੇਰੇ ਸਾਲ ਦੀ ਫੀਸ ਇੱਕੀ ਹਜ਼ਾਰ ਰੁਪਏ ਆ?
ਹਾਂਜੀ।
ਠੀਕ ਆ, ਚਲ ਆਪਾਂ ਕੋਈ ਨਾ ਕੋਈ ਕਰਦੇ ਹਾਂ ਖੱਬਾ ਜਿਹਾ, ਚੰਗਾ। ਆਹ ਸਾਡਾ ਪੁੱਤਰ ਜੀ, ਇਹ ਵੀ ਪਲੱਸ ਟੂ ਪੜ੍ਹਦਾ ਜੀ। ਤੇ ਡੈਡੀ ਦੇ ਸੱਟ ਵੱਜਣ ਕਾਰਨ ਹੋ ਗਏ ਸੱਤ ਅੱਠ ਸਾਲ ਉਹਨੂੰ ਮੰਜੇ ਤੇ ਪੈਣ ਵਾਲਾ ਕੰਮ ਹੀ ਹੈ, ਯਾਨੀ ਕਿ ਕੰਮ ਤਾਂ ਕਰਦਾ ਕੋਈ ਹੁੰਦਾ, ਤੁਰ ਤੁਰ ਤਾਂ ਹੁੰਦਾ ਨਹੀਂ ਉਹਨੂੰ ਚੰਗੀ ਤਰ੍ਹਾਂ। ਤੇ ਇਹ ਵੀ ਧੀ ਸਾਡੀ, ਸਾਡਾ ਪੁੱਤਰ ਅੱਜ ਇਹ ਵੀ ਕ- ਇੱਥੇ ਮਿਹਨਤ ਕਰ ਰਿਹਾ। ਤੂੰ ਪੁੱਤ ਕਿੰਨਵੀਂ ਪੜ੍ਹਦਾ? ਤੇ ਕਿਵੇਂ ਕੰਮ ਔਖਾ ਕਿ ਸੌਖਾ?
ਔਖਾ ਵੀ ਹੈ
ਔਖਾ ਸੌਖਾ ਵੀ ਹੈ ਨਾ। ਚੱਲ ਆਪਾਂ ਤਾਂ ਮਿਹਨਤ ਕਰਨੀ ਹੈ। ਹੁਣ ਆਪਾਂ ਸਾਰੀ ਉਮਰ ਝੋਨਾ ਥੋੜ੍ਹੀ ਲਾਵਾਂਗੇ, ਸਾਰੀ ਉਮਰ ਮਿਹਨਤ ਥੋੜ੍ਹੀ ਕਰਾਂਗੇ। ਤੇ ਅੱਗੇ ਫਿਰ ਤਾਂ ਪਤਾ ਕੀ ਕਰਨਾ?
ਜੀ।
ਬੀਏ ਕਰਨੀ ਆ। ਫਿਰ ਬੀਏ ਕਰਕੇ ਫਿਰ ਉਦੋਂ ਬਾਅਦ
ਵੀ
ਕਿ ਕਾਹਦੀ ਨੌਕਰੀ ਕਰਨੀ ਆ?
ਚਲੋ।
ਹੈ?
ਟੀਚਰ।
ਟੀਚਰ ਬਣਨਾ? ਕੋਈ ਨਾ, ਬਾਬਾ ਤੇਰੀ ਤੇਰਾ ਸੁਪਨਾ ਪੂਰਾ ਕਰੂਗਾ। ਤੈਨੂੰ ਮਸਤ ਬਣੇ ਐਡਮਿਸ਼ਨ ਦਵਾਵਾਂਗੇ, ਚੰਗਾ? ਹੁਣ ਤੂੰ ਪਲੱਸ ਟੂ ਚ ਨਾ, ਤੇਰੇ ਪੱਕੇ ਤੇਰੀ ਐਡਮਿਸ਼ਨ ਕਰਾਵਾਂਗੇ, ਚੰਗਾ? ਮੈਨੂੰ ਤੂੰ ਮਿਲ ਕੇ ਮੇਰੇ ਨਾਲ ਕੰਟੈਕਟ ਰੱਖੀ, ਚੰਗਾ ਪੁੱਤ?
ਠੀਕ ਹੈ ਜੀ।
ਸੋਡੀ ਮੈਂ ਬੱਚਿਆਂ ਨਾਲ ਗੱਲ ਕਰਾਈ ਹੈ ਜੀ। ਜਿਹੜਾ ਕੋਈ ਦਿਲ ਦਰਿਆ ਇਨਸਾਨ ਆ ਜਿਹੜਾ ਪ੍ਰਮਾਤਮਾ ਨੂੰ ਮੰਨਦਾ, ਤਾਂ ਆਹ ਬੱਚਿਆਂ ਦੀ ਜ਼ਰੂਰ ਮਦਦ ਕਰਿਓ। ਇਹ ਨਹੀਂ ਹੈ ਵੀ ਇਕੱਲੇ ਆਹ ਬੱਚਿਆਂ ਦੀ, ਜਿਹੜੇ ਪਿੰਡਾਂ ਦੇ ਵਿੱਚ ਸਾਡੇ ਕਿਰਤੀ ਲੋਕ ਹੁੰਦੇ ਨੇ, ਉਹਨਾਂ ਦੇ ਇਹ ਇਹ ਇਹਨਾਂ ਬੱਚਿਆਂ ਦੇ ਭਰਾਵੋ ਜ਼ਰੂਰ ਬਾਂਹ ਫੜਿਆ ਕਰੋ। ਕਿਤੇ ਇਹ ਨਾ ਹੋਵੇ ਇਕੱਲਾ ਸਰਪੰਚੀ ਵੇਲੇ ਦਾਰੂਆਂ ਪ- ਪਿਆ ਪਿਆ ਕੇ ਪੈਸੇ ਤੁਸੀਂ ਖਰਾਬ ਕਰ ਦਿੰਦੇ ਹੋ, ਚੰਗੇ ਵਿਆਹ ਕਰਕੇ ਫਿਰ ਆਰਕੈਸਟਾਂ ਤੋਂ ਯਾਨੀ ਕਿ ਹੋਰ ਪਤਾ ਨਹੀਂ ਕੀ ਕੁਛ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿੰਨਾ ਪੈਸਾ ਖਰਾਬ ਕਰ ਸਕਦੇ ਆ। ਭਰਾ ਆਪਾਂ ਇਸ ਤਰ੍ਹਾਂ ਦੇ ਬੱਚਿਆਂ ਦੀ ਮਦਦ ਕਰਕੇ ਉਹਨਾਂ ਨੂੰ ਇੱਕ ਵਧੀਆ ਅਫਸਰ ਬਣਾ ਸਕਦੇ ਆ। ਜਿਹੜੇ ਬੱਚੇ ਇੰਨੀ ਧੁੱਪ ਦੇ ਵਿੱਚ ਆਪਦੇ ਮਾਂ ਪਿਓ ਨਾਲ ਹੱਥ ਵਟਾਉਂਦੇ ਨੇਗੇ, ਇੰਨਾ ਆਪਦੀ ਕਿਸਮਤ ਨਾਲ ਲੜਦੇ ਨੇ ਭਰਾਵੋ। ਜੇ ਭਰਾਵੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।